ਅੱਜ ਭਾਜਪਾ ਵੱਲੋਂ ਤਰਨਤਾਰਨ ਦੇ ਪਿੰਡ ਰੈਸੀਆਣਾ ਦੇ ਵਿੱਚ ਇੱਕ ਬੂਥ ਮਿਲਣੀ ਪ੍ਰੋਗਰਾਮ ਰੱਖਿਆ ਗਿਆ, ਜਿਸ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਕਿਸਾਨ ਆਗੂ, ਉਹਨਾਂ ਨਾਲ ਗੱਲ ਕਰਦੇ ਹਾਂ ਕੀ ਉਹਨਾਂ ਨੇ ਮੰਗਾਂ ਦਾ ਕਿਉਂ ਵਿਰੋਧ ਕਰ ਰਹੇ ਨੇ। ਹਾਂਜੀ ਹਰਮਿੰਦਰ ਜੀ, ਕਿਉਂ ਵਿਰੋਧ ਕਰ ਰਹੇ ਜੀ?
ਇਹ ਵੇਖੋ ਜੀ, ਸਾਡਾ ਜਿਹੜਾ ਦੋਵਾਂ ਫੋਰਮਾਂ ਵੱਲੋਂ ਆ, ਉਹਦੇ 'ਚ ਪੱਕੇ ਤੌਰ ਤੇ ਜਿਹੜਾ ਵਿਰੋਧ ਆ, ਇਸ 'ਚ ਸਾਡਾ ਕਿਤੇ ਵੀ BJP ਸਰਕਾਰ ਦਾ ਹੁੰਦੀ ਆ ਰੈਲੀ ਹੁੰਦੀ ਆ, ਮੀਟਿੰਗ ਹੁੰਦੀ ਆ, ਉਹਦਾ ਵਿਰੋਧ ਕਰਾਂਗੇ, ਕਿਉਂਕਿ ਦੋ ਮਹੀਨਿਆਂ ਤੋਂ ਲਗਾਤਾਰ ਆ ਨਹੀਂ ਜਾਣ ਦਿੱਤਾ ਕਰਤਾ। ਰੋਜ਼ ਇੱਕ ਦੋ ਲਾਸ਼ ਜਿਹੜੀ ਆ ਸਾਡੀ ਭਾਰਤ ਦੇ ਵਿੱਚ ਆਉਂਦੀ ਆ। ਇਹ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਪੰਜ ਸਾਲ ਇਹ ਰਹਿ ਗਈ ਆ। ਕਿਹੜਾ ਲਾਰਾ ਲਾ ਕੇ ਜਿਹੜਾ ਪੰਜਾਬ 'ਚ ਵੜਨਗੇ, ਭਾਰਤ 'ਚ ਵੜਨਗੇ? ਇਸ ਕਰਕੇ ਇਹਨਾਂ ਦਾ ਜਿਹੜਾ ਵਿਰੋਧ ਆ ਉਹ ਪੱਕਾ ਤੇ ਲਗਾਤਾਰ ਚੱਲ ਰਿਹਾ।
ਹਾਂਜੀ, ਕੀ ਨਾਮ ਜੀ ਤੁਹਾਡਾ?
ਸੁਖਵਿੰਦਰ ਸਿੰਘ ਦੁਗਲੋਲਾ, ਜੋ ਆਪਣਾ ਜ਼ਿਲ੍ਹਾ ਕਮੇਟੀ ਆਗੂ।
ਤੇ ਅੱਜ ਵਿਰੋਧ ਕਿਉਂ ਕਰ ਰਹੇ ਹੋ ਤੁਸੀਂ?
ਇਹ ਵਿਰੋਧ ਵੇਖੋ ਜੀ, ਸਾਨੂੰ ਦੋ ਮਹੀਨੇ ਦੇ ਹੋਏ ਆ ਉੱਥੇ ਬੈਠਿਆਂ ਨੂੰ ਬਾਰਡਰਾਂ ਤੇ, ਉੱਥੇ ਜਾਣ ਬੁੱਝ ਕੇ ਪਾਇਆ, ਨਾ ਸਾਡੀਆਂ ਮੰਗਾਂ ਮੰਨੀਆਂ ਵਾ ਤੇ ਜਾਣ ਬੁੱਝ ਕੇ ਜਿਹੜਾ ਇਹ ਪਿੰਡਾਂ ਦੇ ਵਿੱਚ ਜਿਹੜੀਆਂ ਰੈਲੀਆਂ ਕਰਨ ਡਏ ਆ। ਇਸ ਕਰਕੇ ਇਹਨਾਂ ਦਾ ਵਿਰੋਧ ਕਰ ਰਹੇ ਆ ਵੀ ਅਸੀਂ ਜਿਹੜਾ ਜਾਂ ਸਾਡੀਆਂ ਮੰਗਾਂ ਮੰਨੋ ਜਾਂ ਸਾਡੇ ਸਵਾਲਾਂ ਦਾ ਜਵਾਬ ਦਿਓ, ਸਾਡੀਆਂ ਮੰਗਾਂ ਮੰਨੋ, ਨਹੀਂ ਤੇ ਫੇਰ ਇਹਨਾਂ ਦਾ ਵਿਰੋਧ ਜਿਹੜਾ ਇਹਨਾਂ ਦਾ ਜਾਰੀ ਰਹੂਗਾ।
ਇਹ ਸਨ ਇਹ ਸਨ ਮੇਰੇ ਨਾਲ ਕਿਸਾਨ ਆਗੂ। ਕਿਸਾਨ ਆਗੂ ਦਾ ਕਹਿਣਾ ਹੈ ਕਿ ਉਹਨਾਂ ਨੂੰ delhi ਜਾਣ ਨਹੀਂ ਦਿੱਤਾ ਗਿਆ, ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਉਹਨਾਂ ਭਾਜਪਾ ਦਾ ਓਨਾ ਚਿਰ ਤੱਕ ਅਸੀਂ ਵਿਰੋਧ ਕਰਾਂਗੇ ਜਿੰਨਾ ਚਿਰ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਇਹ ਕੀ ਮਾਮਲਾ ਰਿਹਾ?
ਇਹ ਪਿੰਡ ਰੈਸ਼ੀਆਨੇ ਪੈਲੇਸ ਦੇ ਵਿੱਚ ਅੱਜ BJP ਦੀ ਮੀਟਿੰਗ ਸੀ। ਉਹ ਮੀਟਿੰਗ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਨੇ ਪ੍ਰੋਟੈਸਟ ਕੀਤਾ ਕਾਲੇ ਝੰਡੇ ਲੈ ਕੇ।
ਹਾਂ,
ਸਾਡੀ ਪੁਲਿਸ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਅਰੇਂਜਮੈਂਟ ਕੀਤੇ ਗਏ ਸੀ। ਪੀਸਫੁਲੀ ਉਹਨਾਂ ਨੇ ਕੀਤਾ, ਨਾਅਰੇ ਵਗੈਰਾ ਲਾਏ ਗਏ, ਠੀਕ ਠਾਕ ਸ਼ਾਂਤੀ ਰਹੀ, ਠੀਕ ਠਾਕ ਗੱਲ ਹੋਈ।
ਸ਼ਾਂਤੀ ਰਹੀ? ਪ੍ਰੋਗਰਾਮ ਵੀ ਸ਼ਾਂਤੀ ਨਾਲ ਹੋ ਗਿਆ?
ਹਾਂਜੀ, ਬਿਲਕੁਲ।
ਅੱਜ ਭਾਜਪਾ ਵੱਲੋਂ ਤਰਨਤਾਰਨ ਦੇ ਪਿੰਡ ਰੈਸੀਆਣਾ ਦੇ ਵਿੱਚ ਇੱਕ ਬੂਥ ਮਿਲਣੀ ਪ੍ਰੋਗਰਾਮ ਰੱਖਿਆ ਗਿਆ, ਜਿਸ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਕਿਸਾਨ ਆਗੂ, ਉਹਨਾਂ ਨਾਲ ਗੱਲ ਕਰਦੇ ਹਾਂ ਕੀ ਉਹਨਾਂ ਨੇ ਮੰਗਾਂ ਦਾ ਕਿਉਂ ਵਿਰੋਧ ਕਰ ਰਹੇ ਨੇ। ਹਾਂਜੀ ਹਰਮਿੰਦਰ ਜੀ, ਕਿਉਂ ਵਿਰੋਧ ਕਰ ਰਹੇ ਜੀ?
ਇਹ ਵੇਖੋ ਜੀ, ਸਾਡਾ ਜਿਹੜਾ ਦੋਵਾਂ ਫੋਰਮਾਂ ਵੱਲੋਂ ਆ, ਉਹਦੇ 'ਚ ਪੱਕੇ ਤੌਰ ਤੇ ਜਿਹੜਾ ਵਿਰੋਧ ਆ, ਇਸ 'ਚ ਸਾਡਾ ਕਿਤੇ ਵੀ BJP ਸਰਕਾਰ ਦਾ ਹੁੰਦੀ ਆ ਰੈਲੀ ਹੁੰਦੀ ਆ, ਮੀਟਿੰਗ ਹੁੰਦੀ ਆ, ਉਹਦਾ ਵਿਰੋਧ ਕਰਾਂਗੇ, ਕਿਉਂਕਿ ਦੋ ਮਹੀਨਿਆਂ ਤੋਂ ਲਗਾਤਾਰ ਆ ਨਹੀਂ ਜਾਣ ਦਿੱਤਾ ਕਰਤਾ। ਰੋਜ਼ ਇੱਕ ਦੋ ਲਾਸ਼ ਜਿਹੜੀ ਆ ਸਾਡੀ ਭਾਰਤ ਦੇ ਵਿੱਚ ਆਉਂਦੀ ਆ। ਇਹ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਪੰਜ ਸਾਲ ਇਹ ਰਹਿ ਗਈ ਆ। ਕਿਹੜਾ ਲਾਰਾ ਲਾ ਕੇ ਜਿਹੜਾ ਪੰਜਾਬ 'ਚ ਵੜਨਗੇ, ਭਾਰਤ 'ਚ ਵੜਨਗੇ? ਇਸ ਕਰਕੇ ਇਹਨਾਂ ਦਾ ਜਿਹੜਾ ਵਿਰੋਧ ਆ ਉਹ ਪੱਕਾ ਤੇ ਲਗਾਤਾਰ ਚੱਲ ਰਿਹਾ।
ਹਾਂਜੀ, ਕੀ ਨਾਮ ਜੀ ਤੁਹਾਡਾ?
ਸੁਖਵਿੰਦਰ ਸਿੰਘ ਦੁਗਲੋਲਾ, ਜੋ ਆਪਣਾ ਜ਼ਿਲ੍ਹਾ ਕਮੇਟੀ ਆਗੂ।
ਤੇ ਅੱਜ ਵਿਰੋਧ ਕਿਉਂ ਕਰ ਰਹੇ ਹੋ ਤੁਸੀਂ?
ਇਹ ਵਿਰੋਧ ਵੇਖੋ ਜੀ, ਸਾਨੂੰ ਦੋ ਮਹੀਨੇ ਦੇ ਹੋਏ ਆ ਉੱਥੇ ਬੈਠਿਆਂ ਨੂੰ ਬਾਰਡਰਾਂ ਤੇ, ਉੱਥੇ ਜਾਣ ਬੁੱਝ ਕੇ ਪਾਇਆ, ਨਾ ਸਾਡੀਆਂ ਮੰਗਾਂ ਮੰਨੀਆਂ ਵਾ ਤੇ ਜਾਣ ਬੁੱਝ ਕੇ ਜਿਹੜਾ ਇਹ ਪਿੰਡਾਂ ਦੇ ਵਿੱਚ ਜਿਹੜੀਆਂ ਰੈਲੀਆਂ ਕਰਨ ਡਏ ਆ। ਇਸ ਕਰਕੇ ਇਹਨਾਂ ਦਾ ਵਿਰੋਧ ਕਰ ਰਹੇ ਆ ਵੀ ਅਸੀਂ ਜਿਹੜਾ ਜਾਂ ਸਾਡੀਆਂ ਮੰਗਾਂ ਮੰਨੋ ਜਾਂ ਸਾਡੇ ਸਵਾਲਾਂ ਦਾ ਜਵਾਬ ਦਿਓ, ਸਾਡੀਆਂ ਮੰਗਾਂ ਮੰਨੋ, ਨਹੀਂ ਤੇ ਫੇਰ ਇਹਨਾਂ ਦਾ ਵਿਰੋਧ ਜਿਹੜਾ ਇਹਨਾਂ ਦਾ ਜਾਰੀ ਰਹੂਗਾ।
ਇਹ ਸਨ ਇਹ ਸਨ ਮੇਰੇ ਨਾਲ ਕਿਸਾਨ ਆਗੂ। ਕਿਸਾਨ ਆਗੂ ਦਾ ਕਹਿਣਾ ਹੈ ਕਿ ਉਹਨਾਂ ਨੂੰ delhi ਜਾਣ ਨਹੀਂ ਦਿੱਤਾ ਗਿਆ, ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਉਹਨਾਂ ਭਾਜਪਾ ਦਾ ਓਨਾ ਚਿਰ ਤੱਕ ਅਸੀਂ ਵਿਰੋਧ ਕਰਾਂਗੇ ਜਿੰਨਾ ਚਿਰ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਇਹ ਕੀ ਮਾਮਲਾ ਰਿਹਾ?
ਇਹ ਪਿੰਡ ਰੈਸ਼ੀਆਨੇ ਪੈਲੇਸ ਦੇ ਵਿੱਚ ਅੱਜ BJP ਦੀ ਮੀਟਿੰਗ ਸੀ। ਉਹ ਮੀਟਿੰਗ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਨੇ ਪ੍ਰੋਟੈਸਟ ਕੀਤਾ ਕਾਲੇ ਝੰਡੇ ਲੈ ਕੇ। ਸਾਡੀ ਪੁਲਿਸ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਅਰੇਂਜਮੈਂਟ ਕੀਤੇ ਗਏ ਸੀ। ਪੀਸਫੁਲੀ ਉਹਨਾਂ ਨੇ ਕੀਤਾ, ਨਾਅਰੇ ਵਗੈਰਾ ਲਾਏ ਗਏ, ਠੀਕ ਠਾਕ ਸ਼ਾਂਤੀ ਰਹੀ, ਠੀਕ ਠਾਕ ਗੱਲ ਹੋਈ।
ਸ਼ਾਂਤੀ ਰਹੀ। ਪ੍ਰੋਗਰਾਮ ਵੀ ਸ਼ਾਂਤੀ ਨਾਲ ਹੋ ਗਿਆ।
ਹਾਂਜੀ, ਬਿਲਕੁਲ।
ਪਵਨ ਸ਼ਰਮਾ, Dainik Savera ਟੀਵੀ, ਤਰਨਤਾਰਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।